ਸਰਦੂਲਗੜ੍ਹ ਸਹਿਕਾਰੀ ਮੰਡੀਕਰਨ ਕਮ ਪ੍ਰੋਸੈਸਿੰਗ ਸਭਾ ਲਿਮ ਸਰਦੂਲਗੜ੍ਹ ਦੇ ਬੋਰਡ ਆਫ ਡਾਇਰੈਕਟਰਜ਼ ਦੇ ਅਹੁਦਿਆਂ ਦੀ ਵੰਡ ਹੋਈ, ਜਿਸ ਵਿੱਚ ਬਲਵੀਰ ਸਿੰਘ ਬਾਜੇਵਾਲਾ ਨੂੰ ਚੇਅਰਮੈਨ ਅਤੇ ਕਰਨੈਲ ਸਿੰਘ ਭੂੰਦੜ ਨੂੰ ਵਾਈਸ ਚੇਅਰਮੈਨ ਸਰਬ ਸੰਮਤੀ ਨਾਲ ਚੁਣਿਆ ਗਿਆ। ਇਸ ਮੌਕੇ ਭਰਥਰੀ ਜਿਆਣੀ ਡਾਇਰੈਕਟਰ, ਸੰਜੀਵ ਕੁਮਾਰ ਸਿੰਗਲਾ ਡਾਇਰੈਕਟਰ, ਮਨਮੋਹਨ ਸਿੰਘ ਡਾਇਰੈਕਟਰ ਅਤੇ ਨਿਰਮਲ ਸਿੰਘ ਡਾਇਰੈਕਟਰ ਆਦਿ ਮੌਜੂਦ ਸਨ। ਇਸ ਤੋਂ ਇਲਾਵਾ ਗੁਰਸੇਵਕ ਸਿੰਘ ਖਹਿਰਾ ਝੁਨੀਰ, ਨਵਦੀਪ ਸ਼ਰਮਾ ਐਡਵੋਕੇਟ, ਰਵਿੰਦਰ ਸਿੰਘ ਇੰਸਪੈਕਟਰ, ਅੰਮ੍ਰਿਤਪਾਲ ਜਟਾਣਾ ਮੈਨੇਜਰ ਸਭਾ ਆਦਿ ਹਾਜ਼ਰ ਸਨ। ਦੇਖੋ ਮਾਨਸਾ ਤੋਂ ਪੱਤਰਕਾਰ ਗੁਰਜੀਤ ਸਿੰਘ ਦੀ ਖਾਸ ਰਿਪੋਰਟ।
ਬਣੇ ਹੋ, ਬਲਵੀਰ ਕੀ ਕਹੋਗੇ?
ਪਹਿਲਾਂ ਤਾਂ ਮੈਂ ਐਮਐਲਏ ਸਾਹਿਬ ਦਾ ਜੀ ਬਹੁਤ ਦਿਲੋਂ ਧੰਨਵਾਦ ਕਰਦਾ ਜੀ। ਫਿਰ ਸਾਰੀ ਸੰਗਤ ਜਿਹੜੀ ਮੇਰੇ ਨਾਲ ਆਈ ਹੈ, ਬਾਕੀ ਇੱਥੋਂ ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦਾ ਜੀ। ਬਾਕੀ ਮਾਰਕਫੈੱਡ ਦਾ ਮੈਨੂੰ ਚੇਅਰਮੈਨ ਬਣਾਇਆ ਜੀ, ਵੀ ਮੈਂ ਦਿਲ ਦੇ ਹੀ ਨਾਲ ਆਪਦੇ ਕੰਮ ਕਰੂੰਗਾ ਜੀ, ਬਿਨਾਂ ਪਾਰਟੀ ਤੋਂ ਸਾਰੇ ਵਰਕਰਾਂ ਨੂੰ ਨਾਲ ਲੈ ਕੇ ਆਪਣੇ ਕੰਮ ਕਰਾਂਗਾ।
ਜੀ, ਡਾਇਰੈਕਟਰਾਂ ਤੋਂ ਚੇਅਰਮੈਨ ਚੁਣੇ ਗਏ ਨੇ, ਕੀ ਹੈਗਾ ਮਤਲਬ?
ਡਾਇਰੈਕਟਰ ਤੋਂ ਅੱਜ ਸਾਡੀ ਸਰਬਸੰਮਤੀ ਨਾਲ ਚੋਣ ਹੋਈ ਹੈ ਜੀ। ਪਹਿਲਾਂ ਹੀ ਡਾਇਰੈਕਟਰਾਂ ਦੀ ਚੋਣ ਹੋਈ ਸੀ, ਉਹ ਵੀ ਸਰਬਸੰਮਤੀ ਨਾਲ ਹੋਈ ਸੀ। ਅਸੀਂ ਐਮਐਲਏ ਸਾਹਿਬ ਦੇ ਸਿਰੇ ਸਿਹਰਾ ਜਾਂਦਾ ਵੀ ਜਿਹੜੀ ਚੋਣਾਂ ਜਿਹੜੀਆਂ ਹੈਗੀਆਂ ਸਰਬਸੰਮਤੀ ਨਾਲ ਹੋਣ ਲੱਗੀਆਂ ਨੇ। ਸਾਡੇ ਕੋਈ ਪਾਰਟੀ ਬਾਜੀ ਨਹੀਂ, ਕੋਈ ਵਿਤਕਰਾ ਨਹੀਂ ਕਿਸੇ ਨਾਲ। ਸਾਡੇ ਚੇਅਰਮੈਨ ਸਾਹਿਬ ਚੁਣੇ ਗਏ ਨੇ, ਇਹ ਵੀ ਕਿਸੇ ਨਾਲ ਕੋਈ ਵਿਤਕਰਾ ਨਹੀਂ, ਸਾਰਿਆਂ ਨਾਲ ਇੱਕੋ ਜਿਹਾ ਹੋਊਗਾ ਤੇ ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਤੇ ਸਾਡੇ ਐਮਐਲਏ ਸਾਹਿਬ ਨੂੰ ਇਸ ਦੀ ਲੱਖ ਲੱਖ ਵਧਾਈ ਦਿੰਦੇ ਹਾਂ।
ਚੇਅਰਮੈਨ ਦੀ ਚੋਣ ਹੋਈ ਹੈ, ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਸਾਡੇ ਐਮਐਲਏ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਮਾਨ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਦਾ ਉਦਮ ਸਦਕਾ ਸਾਡੇ ਪਹਿਲਾਂ 6 ਡਾਇਰੈਕਟਰ ਚੁਣੇ ਗਏ, ਅੱਜ ਚੇਅਰਮੈਨ ਦੀ ਚੋਣ ਹੋਈ ਹੈ ਔਰ ਬਿਲਕੁਲ ਸਰਬਸੰਮਤੀ ਨਾਲ ਹੋਈ ਹੈ। ਉਪ ਚੇਅਰਮੈਨ ਦੀ ਚੋਣ ਹੋਈ ਹੈ, ਸਰਬਸੰਮਤੀ ਨਾਲ ਹੋਈ ਹੈ।
ਕੀ ਕੀ ਕਹੋਗੇ ਇਲਾਕਾ ਵਾਸੀਆਂ ਨੂੰ, ਕੀ ਕਹੋਗੇ?
ਇਲਾਕਾ ਵਾਸੀਆਂ ਨੂੰ ਸਾਡਾ ਇਹ ਸੁਨੇਹਾ ਹੈ ਵੀ ਜਿਸ ਤਰ੍ਹਾਂ ਵੀ 2.75 ਸਾਲ ਹੋ ਗਏ, ਸਾਡੀ ਸਰਕਾਰ ਨੇ ਪੂਰੇ ਸਹੀ ਢੰਗ ਨਾਲ ਕਿਸੇ ਤੋਂ ਵਿਤਕਰੇ ਤੋਂ ਬਿਨਾਂ ਸਾਰੇ ਕੰਮ ਕੀਤੇ ਨੇ ਔਰ ਆਉਣ ਵਾਲੇ ਦਿਨਾਂ 'ਚ ਵੀ ਮੈਂ ਚੇਅਰਮੈਨ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਬਿਨਾਂ ਵਿਤਕਰੇ ਤੋਂ ਸਾਰੇ ਸਮੁੱਚੇ ਨਗਰ ਦਾ ਕੰਮ ਕਰੋ।
ਐਸਐਮਐਸ ਸ਼ੂਗਰ ਦੇ ਚੇਅਰਮੈਨ ਬਣੇ ਨੇ, ਜਸ ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਗੁਰਪ੍ਰੀਤ ਸਿੰਘ ਬਨਾਵਾਲੀ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਸਰਦਾਰ ਗੁਰਸੇਵਕ ਸਿੰਘ ਖੈਰਾ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਐਡਵੋਕੇਟ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਕ ਕਾਬਲ ਵਿਅਕਤੀ ਨੂੰ ਚੇਅਰਮੈਨ ਚੁਣਿਆ ਤੇ ਸਰਕਾਰ ਨੇ 2.75 ਸਾਲਾਂ 'ਚ ਜੋ ਕੰਮ ਕੀਤੇ ਨੇ, ਬਿਨਾਂ ਰਿਸ਼ਵਤ ਤੋਂ ਕੰਮ ਕੀਤੇ ਨੇ, ਸਾਡਾ ਉਵੇਂ ਜ਼ਿਕਰ ਜਾਰੀ ਰਹੂਗਾ। ਅਸੀਂ ਬਿਨਾਂ ਰਿਸ਼ਵਤ ਤੋਂ ਕੰਮ ਕਰਕੇ ਦਿਖਾਵਾਂਗੇ। ਸਾਡੇ ਇਹ 2 ਸਾਲ ਪਏ ਆ, ਅਸੀਂ ਸਰਕਾਰ ਨੂੰ ਰਿਪੀਟ ਕਰਾਂਗੇ ਤੇ ਐਮਐਲਏ ਸਾਹਿਬ ਨੂੰ ਵੀ ਦੁਬਾਰਾ ਰਿਪੀਟ ਕਰਾਂਗੇ। ਸਾਡਾ ਇਹ ਲੋਕਾਂ ਨਾਲ ਵਾਅਦਾ।